ਪੰਜਾਬ ਵਿੱਚ BJP ਦੀ ਸਰਕਾਰ ਬਣਨੀ ਦੋ ਹਜ਼ਾਰ ਸਤਾਈ ਦੇ ਵਿੱਚ ਲਗਭਗ ਤੈਅ ਆ, ਕਿਉਂਕਿ ਜਿਹੜੀਆਂ ਬਾਕੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਤੋਂ ਲੋਕਾਂ ਦਾ ਜਿਹੜਾ ਮੁੱਖ ਮੁੜ ਚੁੱਕਿਆ ਤੇ ਜਿਹੜੇ ਵੀ ਵਾਅਦੇ ਇਹਨਾਂ ਨੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਤੇ ਬਦਨਾਮ ਇਹ ਭਾਜਪਾ ਨੂੰ ਕਰੀ ਜਾਂਦੇ ਨੇ ਤੇ ਕੇਂਦਰ ਸਰਕਾਰ ਨੂੰ ਕਰੀ ਜਾਂਦੇ ਨੇ। ਕੇਂਦਰ ਸਰਕਾਰ ਨੇ ਚੁਤਾਲੀ ਹਜ਼ਾਰ ਕਰੋੜ ਰੁਪਈਆ ਕਿਸਾਨਾਂ ਦਾ ਪੰਜਾਬ ਸਰਕਾਰ ਨੂੰ ਭੇਜਿਆ ਸੀ, ਪਰ ਇਹ ਸਾਰੀ ਜਿਹੜੀ ਨਲਾਇਕੀ ਹੈ ਉਹ ਪੰਜਾਬ ਸਰਕਾਰ ਦੀ ਹੈ ਤੇ ਜਿਹੜਾ ਇਹ ਬਦਨਾਮ ਕੀਤਾ ਜਾ ਰਿਹਾ ਉਹ ਕੇਂਦਰ ਨੂੰ ਜਾਂ ਭਾਜਪਾ ਨੂੰ ਕੀਤਾ ਜਾ ਰਿਹਾ। ਪੰਜਾਬ ਨੂੰ ਜਿਹੜਾ ਇਹ ਭਾਜਪਾ ਹੈ ਇਹ ਅੱਗੇ ਮਿਆਰ ਦਾ ਉੱਚਾ ਕਰ ਸਕਦੀ ਹੈ, ਜਿਹੜਾ ਪੰਜਾਬ ਦਾ ਜੇ ਆਉਣ ਵਾਲਾ ਸਮਾਂ ਵਧੀਆ ਬਣਾਵੇਗੀ ਤਾਂ ਇਹ ਭਾਜਪਾ ਹੀ ਬਣਾਵੇਗੀ। ਕੀ ਕਹਿ ਰਹੇ ਨੇ ਰਵਨੀਤ ਬਿੱਟੂ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਿੱਚੋਂ ਆ ਤੇ ਮਨਪ੍ਰੀਤ ਸਿੰਘ ਬਾਦਲ ਵੀ ਉਹ ਚੋਂ, ਕਿ ਆਪਾਂ ਸਾਰੇ ਕਿਉਂ BJP ਜੁਆਇਨ ਕਰ ਰਹੇ ਹਾਂ, ਕਿਉਂ BJP ਚ ਗਏ ਆ, ਇਹ ਇਹ ਸਵਾਲ ਤਾਂ ਹੈ ਨਾ। ਕਿਉਂ? ਕਿਉਂਕਿ ਅੱਜ ਜੇ ਕੋਈ ਦੇਸ਼ ਦਾ ਤੇ ਪੰਜਾਬ ਦਾ ਕੋਈ ਭਵਿੱਖ ਆ, ਜੇ ਆ ਆ ਬੱਚੇ ਆ ਪਨੀਰੀ ਬੈਠੀ ਆ ਅੱਗੇ, ਐਦੋਂ ਪਹਿਲੀ ਪੀੜ੍ਹੀ ਜਿਹੜੀ ਕੁਛ ਸੀ ਉਹ ਤਾਂ ਅਸੀਂ ਬੇਰੋਜ਼ਗਾਰੀ ਜਾਂ ਨਸ਼ੇ 'ਚ ਤਬਾਹ ਕਰ ਲਈ। ਪਰ ਮੈਂ ਇੱਕ ਗੱਲ ਕਹਿਣਾ, ਜੋ ਮਨਪ੍ਰੀਤ ਸਿੰਘ ਨੇ ਗੱਲ ਕਹੀ ਕੱਲ ਪਰਸੋਂ, ਅੱਜ ਵੀ ਟੈਲੀਵਿਜ਼ਨ 'ਚੋਂ ਬੜੀਆਂ ਗੱਲਾਂ ਚੱਲ ਰਹੀਆਂ ਸੀ, ਹੁਣ ਵੀ ਬੜੀਆਂ ਰਿਕਾਰਡਿੰਗਾਂ ਹੋਣਗੀਆਂ। ਮੈਂ ਉਸ ਗੱਲ ਨੂੰ ਸਰਦਾਰ ਮਨਪ੍ਰੀਤ ਸਿੰਘ ਦੀ ਸੌ ਪਰਸੈਂਟ ਗੱਲ ਆ ਜਿਹੜੀ ਉਹਦੇ ਨਾਲ ਆ ਤੇ ਉਹ ਗੱਲ ਸਹੀ ਕਹੀ ਆ। ਜੇ ਅੱਜ ਗੱਲ ਕਰੀਏ, ਨਰਿੰਦਰ ਮੋਦੀ ਜੀ ਅਮਿਤ ਸ਼ਾਹ ਜੀ ਨੂੰ ਮਿਲ ਕੇ ਆਏ ਨੇ ਕੁਝ ਦਿਨ ਪਹਿਲਾਂ, ਪਹਿਲਾਂ ਵੀ ਮਿਲਦੇ ਰਹੇ, ਪਰ ਹੁਣ ਇਲੈਕਸ਼ਨਾਂ 'ਚ ਜਾ ਕੇ ਸਪੈਸ਼ਲ ਨਹੀਂ, ਕੋਈ ਕੈਂਡੀਡੇਟ ਆਪਣੀ ਇਲੈਕਸ਼ਨ ਛੱਡ ਕੇ ਨਹੀਂ ਜਾਂਦਾ। ਇਹ ਕਿਉਂ ਗਏ? ਚਾਹੇ ਦੋ ਦਿਨ ਲੱਗ ਗਏ, ਪਰ ਉੱਥੋਂ ਵਾਅਦਾ ਲੈ ਕੇ ਆਏ ਵੀ ਜੇ ਪੰਜਾਬ 'ਚ ਭਾਈ ਆ ਪਹਿਲਾਂ ਵੀ ਥੋੜੇ ਪੈਸੇ ਆ ਰਹੇ ਨੇ, ਵੀ ਅੱਗੇ ਜੇ ਹਰ ਪਿੰਡ ਜਿਹੜੇ ਕੱਚੇ ਘਰ ਨੇ, ਕੱਚੇ ਕੋਠੇ ਆ, ਉਹਨਾਂ ਨੂੰ ਪੱਕੇ ਕਰਨਾ, ਤਾਂ ਉਹ ਪ੍ਰਧਾਨ ਮੰਤਰੀ ਜੀ ਤੇ ਅਮਿਤ ਸ਼ਾਹ ਜੀ ਤੋਂ ਵਾਅਦਾ ਲੈ ਕੇ ਆਏ ਵੀ ਇੰਨਾ ਪੈਸਾ ਜਿਹੜਾ ਇਹ ਤੁਹਾਨੂੰ ਮਨਪ੍ਰੀਤ ਸਿੰਘ ਬਾਦਲ ਜੀ ਗਿੱਦੜਬਾਹੇ ਪਹੁੰਚੂ। ਜੇ ਅੱਗੇ ਚਾਹੇ ਪੀਣ ਵਾਲੇ ਪਾਣੀ ਦੀਆਂ ਗੱਲਾਂ ਕੀਤੀਆਂ, ਚਾਹੇ ਲਿਫਟ ਇਰੀਗੇਸ਼ਨ ਦੀ ਗੱਲ ਕੀਤੀ, ਚਾਹੇ ਅੱਗੇ ਤੁਹਾਡੇ ਹਰ ਪਿੰਡਾਂ 'ਚ ਅਮਿਤ ਸ਼ਾਹ ਜੀ ਦੇ ਮਹਿਕਮੇ ਕੰਪਿਊਟਰਾਈਜ਼ ਜਿਹੜਾ ਉਹਨਾਂ ਦਾ ਕੋਆਪਰੇਸ਼ਨ ਦਾ ਮਹਿਕਮਾ ਹੈ, ਕੋਆਪਰੇਸ਼ਨ ਦਾ, ਉਹਦੇ 'ਚ ਹਰ ਚੀਜ਼ ਤੁਹਾਡੇ ਦਫ਼ਤਰ ਬਣ ਰਹੇ ਆ, ਜਿਹਦੇ 'ਚ ਕੱਲੀ ਕੱਲੀ ਚੀਜ਼ ਵੀ ਕਿਹੜਾ ਤੁਹਾਨੂੰ ਬੀਜ ਚਾਹੀਦਾ, ਕਿਹੜਾ ਸੰਦ ਚਾਹੀਦਾ, ਮੌਸਮ ਦਾ ਹਿਸਾਬ ਕੀ ਆ, ਹਰ ਚੀਜ਼। ਕਿਉਂਕਿ ਅੱਜ ਪਰਾਲੀ ਦੀਆਂ ਗੱਲਾਂ ਆਪਾਂ ਕਰਦੇ ਆ ਸਾਰੇ, ਤੇ ਉਹਦੇ ਲਈ ਸੰਦ ਕਿਹਨੇ ਦੇਣੇ?
ਪੰਜਾਬ ਸਰਕਾਰ ਕੋਲ ਤਾਂ ਕੋਈ ਜ਼ਹਿਰ ਖਾਣ ਨੂੰ ਪੈਸਾ ਨਹੀਂ, ਤੇ ਵੀ ਹਰ ਪਿੰਡ ਪਿੰਡ ਹਰ ਨੂੰ ਉਹ ਮਸ਼ੀਨਰੀ ਚਾਹੇ ਵੀਹ ਲੱਖ ਦੀ, ਚਾਹੇ ਪੱਚੀ ਲੱਖ ਦੀ, ਚਾਹੇ ਪੰਜਾਹ ਲੱਖ ਦੀ ਹੋਵੇ, ਚਾਹੇ ਕਰੋੜ ਦੀ ਹੋਵੇ, ਉਹ ਸਾਰੀਆਂ ਮਸ਼ੀਨਰੀ ਜਿਹੜੀ ਆ ਉਹ ਉਹਨਾਂ ਦੇ ਮਹਿਕਮੇ ਰਾਹੀਂ ਤੁਹਾਡੇ ਕੱਲੇ ਕੱਲੇ ਪਿੰਡ ਪਹੁੰਚਣੀ ਆ। ਪਿੱਛੇ ਵੀ ਆਈ, ਪਰ ਇਹਨਾਂ ਨੇ ਵਿੱਚ ਪੈਸੇ ਖਾ ਖਾ ਡੀਲਾਂ ਕਰ ਕਰ ਉਹ ਲੋਕਾਂ ਨੂੰ ਸਿਰਫ ਪਹੁੰਚਾਏ ਜਿਨ੍ਹਾਂ ਤੱਕ ਇਹਨਾਂ ਨੇ ਜਿਹਦੇ ਨਾਲ ਸਾਂਝ ਸੀ। ਉਦੋਂ ਬਾਅਦ ਜੇ ਗੱਲ ਕਰੀਏ, ਤੁਸੀਂ ਕਈ ਵਾਰ ਕੋਈ ਦੱਸਦਾ ਨਹੀਂ, ਤੁਹਾਡੇ ਤੱਕ ਗੱਲ ਨਹੀਂ ਪਹੁੰਚਦੀ। ਹਰ ਚੀਜ਼ ਜੇ ਕੱਲੀ ਗੱਲ ਕਰੀਏ ਉਹ ਸੈਂਟਰ ਦਾ ਹੀ ਆ, ਬਾਕੀ ਕਿਸੇ ਦਾ ਕੁਝ ਨਹੀਂ। ਇਹਨਾਂ ਨੇ ਤਾਂ ਇੱਕ ਹਜ਼ਾਰ ਦੇਣ ਦੀ ਗੱਲ ਕੀਤੀ ਸੀ, ਬੁੜੀਆਂ ਤੋਂ ਸਾਰੀਆਂ ਤੋਂ, ਸਾਡੀਆਂ ਮਾਵਾਂ ਭੈਣਾਂ ਤੋਂ ਫਾਰਮ ਭਰਾ ਲਏ, ਭਰੇ ਸੀ ਕਿ ਨਹੀਂ? ਤੇ ਅੱਜ ਛੱਤੀ ਛੱਤੀ ਮਹੀਨੇ ਹੋ ਗਏ, ਕਿਸੇ ਨੂੰ ਹਜ਼ਾਰ ਆਇਆ? ਛੱਤੀ ਹਜ਼ਾਰ ਕੱਲੀ ਕੱਲੀ ਦਾ ਮੇਰੀ ਮਾਂ ਤੇ ਭੈਣ ਦਾ ਬਣਿਆ ਜੇ ਘਰੇ ਦੋ ਨੇ ਸੱਸ ਨੂੰ। ਆ ਬਜ਼ੁਰਗਾਂ ਨੂੰ ਕਿਹਾ ਸੀ ਪੱਚੀ ਸੌ ਪੈਨਸ਼ਨ ਦੇਵਾਂਗੇ, ਦਿੱਤੀ ਅੱਜ? ਹਜ਼ਾਰ ਹਜ਼ਾਰ ਰੁਪਇਆ ਉਹਨਾਂ ਦਾ, ਇਹ ਛੱਤੀ ਹਜ਼ਾਰ ਉਹਨਾਂ ਦਾ ਬਣਿਆ ਪਿਆ। ਤੇ ਇਸ ਕਰਕੇ ਉਦੋਂ ਪਹਿਲਾਂ ਵੜਿੰਗ ਸਾਹਿਬ ਸੀ।
ਲਾਈਵ ਚੱਲ ਰਿਹਾ, ਲਾਈਵ
ਇੱਕ ਗੱਲ ਹੋਰ ਮੈਂ,
ਲਾਈਵ ਚੱਲ ਰਿਹਾ, ਲਾਈਵ।
ਜਿਹੜੇ ਵੀ ਇਹ ਚੈੱਕ ਦਿਖਾ ਰਹੇ ਆ, ਪੈਸੇ ਲੈ ਕੇ ਦਿਖਾ ਰਹੇ ਆ, ਉਹ ਕਿੱਥੋਂ ਆ ਰਿਹਾ ਪੈਸਾ?
ਹੂੰ।
ਜਿਹੜੀ ਸਾਡੀ ਭੈਣ ਵੜਿੰਗ ਸਾਹਿਬ ਦੀ ਧਰਮ ਪਤਨੀ ਉਹ ਕੋਠਿਆਂ ਦੇ ਘਰਾਂ ਦੇ ਦਿਖਾ ਰਹੇ, ਉਹ ਪੈਸੇ ਕਿੱਥੋਂ ਆ ਰਹੇ ਆ? ਮੈਂ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ ਤੇ ਬਾਕੀ ਵੀ ਸਾਰਿਆਂ ਨੂੰ, ਜਿਹੜੇ ਪਿੰਡ ਦੱਸੂ ਉਹਨੂੰ ਇਹ ਜ਼ਰੂਰ ਪੁੱਛਿਓ ਵੀ ਸਤਿਕਾਰਯੋਗ ਮੇਰੀ ਭੈਣੇ, ਇਹ ਪੈਸੇ ਆ ਜਿਹੜੇ ਕੋਠਿਆਂ ਜਿਹੜੇ ਤੁਸੀਂ ਕਹਿੰਦੇ ਹੋ ਅਸੀਂ ਦਿੱਤੇ ਜਾਂ ਦਵਾਂਗੇ, ਉਹ ਆ ਕਿੱਥੋਂ ਰਹੇ ਆ? ਉਹ ਨਰਿੰਦਰ ਮੋਦੀ ਜੀ ਦੇ ਸੈਂਟਰ ਦੇ ਵਿੱਚੋਂ ਉੱਥੋਂ ਪੈਸੇ ਆ ਰਹੇ ਆ। ਇਹ ਦਵਾ ਮਨਪ੍ਰੀਤ ਸਿੰਘ ਸਕਦਾ ਜਾਂ ਉਹ ਦਵਾ ਸਕਦੇ ਆ? ਇਸ ਕਰਕੇ ਅਮਿਤ ਸ਼ਾਹ ਜੀ ਨੂੰ ਮਿਲਣ ਗਏ ਸੀ ਵੀ ਮੇਰੇ ਕੋਈ ਵੀ, ਕਿਉਂਕਿ ਉਹਨਾਂ ਦੇ ਕੋਲ ਕੋਈ ਕਮੀ ਨਹੀਂ ਕਿਸੇ ਚੀਜ਼ ਦੀ ਬਈ। ਤੇ ਦੂਜੀ ਗੱਲ ਜਿਹੜੀ ਮਨਪ੍ਰੀਤ ਸਿੰਘ ਜੀ ਨੇ ਕੀਤੀ, ਜਿਹਦਾ ਨਾਲ ਮੈਂ ਸੌ ਪਰਸੈਂਟ ਸਹਿਮਤ ਹਾਂ, ਨੌਕਰੀਆਂ ਵਾਲੀ। ਭਾਈ ਸਾਹਿਬ, ਪੰਜਾਬ ਐਡਾ ਕੁ ਸੂਬਾ ਏ, ਕਿੰਨੀਆਂ ਕੁ ਨੌਕਰੀਆਂ ਨੇ? ਜੇ ਪੁਲਿਸ ਦੀ ਨਫਰੀ ਪੰਜਾਬ ਪੁਲਿਸ ਦੀ ਲਾਈਏ ਤਾਂ ਮਿਲਾ ਕੇ ਸੱਤਰ ਹਜ਼ਾਰ ਬਣਦੀ ਹੈ। ਤੇ ਜੇ ਜਿਹੜੀ ਮਨਪ੍ਰੀਤ ਸਿੰਘ ਜੀ ਨੇ ਕਿਹਾ ਵੀ ਮੈਂ ਸੈਂਟਰ ਤੋਂ, ਸੈਂਟਰ ਫੋਰਸਿਸ ਆ ਜਿਹੜੀ, ਇੱਕ ਬੀਐਸਐਫ ਜਾਂ ਸੀਆਰਪੀ ਦੀ ਗੱਲ ਕਰੀਏ, ਸਾਢੇ ਤਿੰਨ ਤਿੰਨ ਲੱਖ ਮੁਲਾਜ਼ਮ ਭਰਤੀ ਹੁੰਦਾ ਉਹ 'ਚ, ਸਾਢੇ ਤਿੰਨ ਤਿੰਨ ਲੱਖ। ਜੇ ਇਹ ਉਹਦੇ ਵਿੱਚ ਤੁਹਾਨੂੰ ਦੱਸ ਦੇਣਗੇ ਵੀ ਭਾਈ ਆਹ ਫਾਰਮ ਲਓ ਸੈਂਟਰ ਤੋਂ ਮੰਗਾ ਕੇ, ਵੀ ਆਹ ਫਾਰਮ ਭਰੋ ਬੱਚਿਓ, ਇਸ ਤਰੀਕੇ ਨਾਲ ਮੈਂ ਤੁਹਾਡੀ ਮਦਦ ਕਰਦਾ ਜਾਂ ਮੈਂ ਆਪਣੀ ਟੀਮ ਭੇਜਦਾ, ਤੇ ਇਹ ਬੱਚਿਆਂ ਦੇ ਜੇ ਨੌਕਰੀਆਂ ਮਿਲ ਜਾਣਗੀਆਂ ਸੈਂਟਰ 'ਚ, ਜਿਹੜਾ ਕਿ ਅੱਜ ਤੱਕ ਕਿਸੇ ਨੇ ਦੱਸੀਆਂ ਨਹੀਂ, ਕੋਈ ਮਾੜਾ ਹੈ? ਇਸੇ ਤਰੀਕੇ ਨਾਲ ਸੀਐਸਐਫ ਆ, ਇਸੇ ਤਰੀਕੇ ਨਾਲ ਐਸਐਸਬੀ ਆ, ਇਸੇ ਤਰੀਕੇ ਨਾਲ ਆਈਟੀਬੀਪੀ ਆ। ਰੇਲਵੇ 'ਚ ਸਾਢੇ ਬਾਰਾਂ ਲੱਖ ਮੁਲਾਜ਼ਮ ਆ, ਸਾਢੇ ਬਾਰਾਂ ਲੱਖ ਕੱਲੇ, ਸਾਰੇ ਪੰਜਾਬ 'ਚ ਨਹੀਂਗਾ। ਤੇ ਜੇ ਸਾਢੇ ਬਾਰਾਂ ਲੱਖ 'ਚ ਜੇ ਤੁਸੀਂ ਫਾਰਮ ਰੇਲਵੇ ਦੇ ਭਰਨ ਲੱਗ ਜਾਓ ਤੇ ਕੌਣ ਰੋਕ ਸਕਦਾ ਤੁਹਾਨੂੰ? ਅੱਗੇ ਦਿੱਲੀ ਪੁਲਿਸ ਦੀ ਗੱਲ ਕਰਦਾ ਮੈਂ। ਚੰਗੇ ਟਾਈਮ 'ਚ ਦਿੱਲੀ ਪੁਲਿਸ 'ਚ ਸਾਰੇ ਪੰਜਾਬ ਦੇ ਲੋਕ ਹੁੰਦੇ ਸੀ, ਗੁਰਦਾਸਪੁਰ ਤੋਂ ਲੈ ਕੇ ਫਿਰੋਜ਼ਪੁਰ ਤੱਕ। ਅੱਜ ਦਿੱਲੀ ਪੁਲਿਸ 'ਚ ਕੌਣ? ਸਿਰਫ ਤੇ ਸਿਰਫ ਹਰਿਆਣੇ ਦੇ, ਰਾਜਸਥਾਨ ਦੇ, ਕੁਝ ਯੂਪੀ ਦੇ। ਆ ਮੇਰੇ ਨਾਲ ਇਸ ਵੇਲੇ ਸੀਐਸਐਫ ਵਾਲੇ ਆ ਖੜੇ ਆ ਸਾਰੇ ਮੁੰਡੇ, ਇਹਨਾਂ ਨਾਲ ਸੀਆਰਪੀ ਖੜੀ ਹੈ। ਸਾਨੂੰ ਨਹੀਂ ਕੋਈ ਲੱਭਿਆ, ਕੋਈ ਇੱਕ ਵੀ ਮੁੰਡਾ ਪੰਜਾਬ ਪੁਲਿਸ ਦਾ ਸਾਡੇ ਨਾਲ ਆਇਆ ਹੋਵੇ, ਨਾ ਪੰਜਾਬੀ ਆਇਆ ਹੋਵੇ।
ਪੰਜਾਬੀਆਂ ਨੂੰ ਗਾਂਹ ਹੀ ਨਹੀਂ ਹੋਣ ਦਿੰਦੇ, ਗਾਂਹ ਹੀ ਨਹੀਂ ਹੋਣ ਦਿੰਦੇ ਪੰਜਾਬੀਆਂ ਨੂੰ। ਹੁਣ
ਇਸ ਕਰਕੇ ਇਹ ਸਾਡਾ ਕੰਮ ਆ ਹੁਣ। ਇਹ ਜਿਹੜੀ ਸਰਕਾਰ ਆ,
ਇੰਨੀ ਕੱਦ ਘੱਟ ਗਿਆ, ਇੰਨਾ ਲੰਬਰ ਘੱਟ ਗਿਆ, ਸਾਡੇ ਬੱਚਿਆਂ ਨੂੰ ਦਿੰਦੇ ਹੀ ਨਹੀਂ ਟਾਈਮ।
ਇਹੀ ਤਾਂ ਮੈਂ ਕਹਿੰਦਾ ਨਾ, ਜਦੋਂ ਇੱਥੇ ਆਮ ਆਦਮੀ ਰਹੂ, ਕਾਂਗਰਸ ਆਊ, ਨਹੀਂ ਮਿਲਣਾ ਕਿਸੇ ਨੂੰ, ਕਿਉਂਕਿ ਇਹ ਜਾਣ ਕੇ ਕਿਤੇ ਪਹੁੰਚਾਉਂਦੇ ਹੀ ਨਹੀਂ। ਜਦੋਂ ਉਰੇ ਜਿਹਦੀ ਸਰਕਾਰ ਆ, ਜਿਹੜਾ ਕੇਂਦਰ 'ਚ ਬੈਠਾ ਏ, ਉਹ ਮੋਦੀ ਆ, ਤੇ ਮੋਦੀ ਦਾ ਕੋਈ ਆਪ ਦਾ ਬੱਚਾ ਨਹੀਂਗਾ, ਉਹਦਾ ਕੋਈ ਕੁਛ ਨਹੀਂ, ਉਹ ਤਾਂ ਇੱਕ ਸੌ ਚਾਲੀ ਕਰੋੜ ਲੋਕਾਂ ਲਈ ਆ। ਅਸੀਂ ਕਰਾਵਾਂਗੇ, ਮਨਪ੍ਰੀਤ ਸਿੰਘ ਕਰਾਉਣਗੇ, ਕਿਉਂ ਨਹੀਂ ਕਰਾਵਾਂਗੇ? ਕੋਈ ਕਿਵੇਂ ਘਟ ਜੂ, ਕੋਈ ਇੰਚ ਕਿਵੇਂ ਘਟ ਜੂ ਤੁਹਾਡਾ?
ਪੰਦਰਾਂ ਸਾਲ ਹੋ ਗਏ ਰਾਜੇ ਨੂੰ ਬਣਦੇ ਨੂੰ, ਇੱਕ ਬੱਚਾ ਨਹੀਂ ਲਵਾ ਸਕਿਆ।
ਇਸ ਕਰਕੇ ਜਦੋਂ ਤੁਸੀਂ ਇਹ ਗਲਤ ਕੱਲ ਅਪ ਆ ਮਨ ਆ ਜਿਹੜਾ ਕੀ ਆ ਰਾਜਾ ਵੜਿੰਗ ਕੱਲ ਕਿਸੇ ਪਿੰਡ 'ਚ ਗਿਆ, ਤੁਸੀਂ ਲੈ ਲਓ ਸਵਾਦ ਇਹਨੂੰ ਤਿੰਨ ਵਾਰ ਬਣਾ ਕੇ।
ਅਸੀਂ ਤਾਂ ਕਦੇ ਪਾਈਆਂ ਨਹੀਂ, ਅਸੀਂ ਤਾਂ ਕਦੇ ਪਾਈਆਂ ਨਹੀਂ।
ਉਹਨੇ ਕਿਹਾ ਕੀ, ਉਹ ਕਹਿੰਦਾ ਕੀ ਸੁਣੋ, ਉਹ ਕਹਿੰਦਾ ਜਿਹੜੇ ਚੈੱਕ ਆਏ, ਜਿਹੜੇ ਚੈੱਕ ਕਿਹਨੇ ਭੇਜੇ? ਇੱਕ ਸੌ ਸਤਾਰਾਂ ਹਲਕਿਆਂ 'ਚ ਜੇ ਕਿਸੇ ਨੇ ਚੈੱਕ ਭੇਜੇ ਭੇਜੇ ਸੀ ਕੋਠਿਆਂ ਲਈ ਜਾਂ ਘਰਾਂ ਲਈ, ਜਿਹੜੇ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਹਜ਼ਾਰ ਪੰਜਾਹ ਪੰਜਾਹ ਹਜ਼ਾਰ ਜਾਂ ਲੱਖ ਲੱਖ ਦੇ ਚੈੱਕ ਵੰਡੇ ਹੋਣੇ ਆ ਤੁਹਾਡੇ ਕਾਂਗਰਸ ਪਾਰਟੀ ਨੇ।
ਕਮਰੇ ਤੱਤ ਵਿਚਾਲੇ ਪਏ ਆ, ਜਿਨ੍ਹਾਂ ਨੇ
ਆਪਦੇ ਆਪਦੇ ਬੰਦਿਆਂ
ਉਹ ਕੀ ਕਰਦੇ
ਪਾਉਣੇ ਦਿੱਤੇ ਆਪੋ ਆਪਦਿਆਂ
ਨੂੰ ਦਿੱਤੇ ਆ ਸਰ ਉਹਨਾਂ ਨੇ
ਸੀਗੇ ਜਿਵੇਂ
ਨੂੰ ਦਿੱਤੇ ਆ, ਸਾਨੂੰ ਤਾਂ
ਸਾਰਿਆਂ ਨੇ।
ਹੁਣ ਸੁਣ, ਬਸ ਆਹੀ
ਦਿੱਤੇ ਨਹੀਂ,
ਪੰਜਾਹ ਹਜ਼ਾਰ ਦਾ ਦਸ ਘਰਾਂ ਨੂੰ ਦੇ ਦਸ ਦਸ ਹਜ਼ਾਰ ਐਂ
ਆਹੀ ਮੈਂ ਸੁਣਨਾ ਸੀ।
ਦਿੱਤੇ ਹੀ ਨਹੀਂ ਕਮਰੇ।
ਕਰਕੇ ਦੇ।
ਉਹ ਚੈੱਕ ਸਾਰੇ ਨਹੀਂ ਮਿਲੇ ਨਾ, ਆਪਣੇ ਨੂੰ ਮਿਲੇ ਜਿਹੜੇ ਨੂੰ ਚਾਰਾਂ ਨੂੰ ਮਿਲੇ, ਬਾਕੀ ਰਹਿ ਗਏ।
ਬਸ ਬਸ, ਬਾਕੀ ਸਾਰੇ ਰਹਿੰਦੇ ਆ ਜੀ।
ਤੇ ਫਿਰ ਭੇਜੇ ਕਿਹਨੇ ਸੀ? ਫਾਈਨਾਂਸ ਮਿਨਿਸਟਰ ਫਾਈਨਾਂਸ ਮਿਨਿਸਟਰ ਮਨਪ੍ਰੀਤ ਸਿੰਘ ਬਾਦਲ ਸੀ ਪੰਜਾਬ ਦਾ।
ਨਾਮ ਤਾਂ ਆਪਦਾ ਕੀਤਾ ਨਾ ਸਰ ਉਹਨਾਂ ਨੇ।
ਇੱਕ ਸੌ ਸਤਾਰਾਂ ਹਲਕਿਆਂ 'ਚ ਦਸ ਦਸ ਕਰੋੜ ਰੁਪਈਆ, ਵੀਹ ਵੀਹ ਕਰੋੜ ਰੁਪਈਆ ਇਹਨਾਂ ਨੇ ਭੇਜਿਆ ਇੱਕ ਸੌ ਸਤਾਰਾਂ ਹਲਕਿਆਂ 'ਚ। ਉਦੋਂ ਬਾਅਦ ਕੀਤਾ ਕੀ ਸੁਣੋ, ਕਿ ਇਹਨਾਂ ਨੇ ਭੇਜਤੇ ਤੇ ਵੜਿੰਗ ਸਾਹਿਬ ਉਹਨਾਂ ਦੇ ਜਿਹੜੇ ਅੱਗੇ ਚਹੇਤੇ ਚਮਚੇ ਆ, ਉਹਨਾਂ ਨੇ ਚੈੱਕ ਲੈ ਕੇ ਘੁੰਮੀ ਗਏ। ਜਿੰਨਾ ਚਿਰ ਲੱਖ ਮਗਰ ਪੱਚੀ ਹਜ਼ਾਰ ਨਹੀਂ ਦਿੰਦੇ ਸੀ, ਜਿੰਨਾ ਮਗਰ, ਕਿਉਂਕਿ ਕਈ ਉਹਨਾਂ ਦੇ ਚਹੇਤੇ ਕਰੋੜ ਕਰੋੜ ਦੇ ਚੈੱਕ ਸੀ ਬਣਾਏ ਹੋਏ, ਲੱਖ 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 ਦੇ, ਉਹ ਉਹਨਾਂ ਨੂੰ ਦਿੰਦੇ ਸੀ ਜਿਨ੍ਹਾਂ ਦਾ ਪੱਚੀ ਹਜ਼ਾਰ ਰੁਪਇਆ ਵਾਪਸ ਮਿਲਦਾ ਸੀ। ਤੇ ਹੁਣ ਜਿਹੜੇ ਉਹ ਰਹਿ ਗਏ ਚੈੱਕ ਫੜੇ ਹੋਏ, ਉਹ ਇਸ ਕਰਕੇ ਵੰਡਣੋਂ ਰਹਿ ਗਏ ਵੀ ਕਿਸੇ ਨਾਲ ਜਿੰਨਾ ਚਿਰ ਸੈਟਿੰਗ ਨਹੀਂ ਹੁੰਦੀ ਸੀ। ਇਹਨਾਂ ਨੇ ਤਾਂ ਭੇਜਤੇ, ਪਰ ਉਹ ਉਡੀਕੀ ਗਏ ਵੀ ਜਿੰਨਾ ਚਿਰ ਲੱਖ ਮਗਰ ਪੱਚੀ ਹਜ਼ਾਰ ਨਹੀਂ ਮਿਲਦਾ ਓਨਾ ਚਿਰ ਚੈੱਕ ਦੇਣਾ ਕਿਸੇ ਨੂੰ ਨਹੀਂ। ਉਦੋਂ ਬਾਅਦ ਇਲੈਕਸ਼ਨ ਕੋਡ ਲੱਗ ਗਿਆ, ਉਹ ਸਾਰੇ ਦੇ ਸਾਰੇ ਚੈੱਕ ਨੇ ਜਿਹੜੇ ਉਹ ਬਾਉਂਸ ਹੋ ਕੇ ਘਰਾਂ 'ਚ ਪਈ ਰਹਿ ਗਏ।